50 ਜਿਹੜੇ ਮੋਹਤਬਾਰ ਪੱਤਰਕਾਰ ਨੇ ਭਾਈ, ਮੈਂ ਉਹਨਾਂ ਦੇ ਨਾਲ ਬੈਠਾ ਤੇ ਉਹ ਵੀਡੀਓ ਵੀ ਬਣਾ ਰਿਹਾ ਫੋਨ ਤੇ। ਹੁਣ ਮੈਨੂੰ ਇਹ ਦੱਸੋ ਵੀ ਤੁਸੀਂ ਕਿੱਦੇ ਆਉਣਾ ਤਪੇ, ਬੱਸ ਅੱਡਾ ਕਿੱਦੇ ਚਾਲੂ ਕਰਕੇ ਜਾਣਾ? ਬਈ ਮੰਗਲਵਾਰ ਨੂੰ ਤਾਂ ਮੈਂ ਨਹੀਂ ਹੈਗਾ, ਮੈਂ ਟਾਈਮ ਲਿਆ ਹੋਇਆ ਮੰਗਲਵਾਰ ਨੂੰ। ਹਾਂਜੀ ਜੀ ਜੀ, ਬੁੱਧਵਾਰ ਸਵੇਰੇ ਜਾਂ ਸ਼ਾਮ? ਬਸ ਠੀਕ ਹੈ ਬਾਈ। ਆਹ ਸਾਰੇ ਪੱਤਰਕਾਰ ਭਾਈ, ਹੁਣ ਦੇਖੋ, ਹੁਣ ਮੈਂ ਇਕੱਲਾ ਨਹੀਂ ਫੋਨ ਕਰ ਰਿਹਾ, ਸਾਡੇ 60 ਬੰਦੇ ਬੈਠੇ, ਅਸੀਂ ਸਾਰੇ ਫੋਨ ਕਰ ਰਹੇ ਹਾਂ।
ਫਿਰ ਸਵੇਰ ਨੂੰ ਖਬਰਾਂ ਛਪ ਜਾਣੀਆਂ।
ਨਹੀਂ, ਚੈਨਲ 'ਤੇ ਹੀ ਦੇਖ ਲਿਓ ਜੀ।
ਹਾਂ, ਬੁੱਧਵਾਰ ਨੂੰ ਬਸ ਬਾਈ ਤੁਸੀਂ ਇੱਥੇ ਹੋਇਓ, ਹੈ ਨਾ? ਓਕੇ ਓਕੇ ਰਣਜੀਤ ਬਾਈ, ਓਕੇ। ਤੇ ਉਹਨਾਂ ਤੋਂ ਮੈਂ ਆਲਰੇਡੀ ਟਾਈਮ ਲਿਆ ਵਾ ਵੀ ਉਹ ਆਪਣੀ ਟੀਮ ਦੇ ਨਾਲ ਆਉਣਗੇ ਤੇ ਸਾਰੀਆਂ ਉਹ ਦੇਖ ਕੇ ਜਗ੍ਹਾ ਦੀਆਂ ਕੰਡੀਸ਼ਨਾਂ, ਬਹੁਤ ਜਲਦ ਆ ਜਿਹੜਾ ਉਹ ਆਪਣਾ ਬੱਸ ਅੱਡਾ ਉਹ ਚਲਾ ਕੇ ਜਾਣ।
ਇਹ MD ਨੇ ਜੀ ਉਹਦੇ?
ਹਾਂ, PRTC ਦੇ
PRTC
PRTC MD.
Chairman ਨੇ ਇਹ।
ਮੁੱਖ ਚੇਅਰਮੈਨ।
ਕੀ ਨਾਮ ਹੈ ਜੀ? ਰਣਜੋਤ ਸਿੰਘ ਹੰਡਾਣਾ ਜੀ, ਪਟਿਆਲੇ ਤੋਂ।
ਆਪਣੇ MLA ਸਾਹਿਬ, ਤੁਸੀਂ ਹੁਣੇ ਹੀ ਨਗਰ ਕੌਂਸਲ ਦੀਆਂ ਚੋਣਾਂ ਬਾਰੇ ਥੋੜ੍ਹਾ ਜਿਹਾ ਇਸ਼ਾਰਾ ਕੀਤਾ। ਉਹ ਜਿਹੜੀਆਂ ਚੋਣਾਂ ਨੇ, ਉਹ ਪਾਰਟੀ ਬੇਸਿਸ 'ਤੇ ਹੋਣਗੀਆਂ ਜਾਂ ਖੁੱਲ੍ਹ ਛੱਡੀਆਂ ਜਾਣਗੀਆਂ ਜਾਂ ਜਿਹੜੀ ਹਾਈ
ਜਾਂ 6 ਮਹੀਨੇ ਦਾ ਟਾਈਮ ਰਹਿ ਗਿਆ ਸਿਰਫ।
ਉਹ ਤਾਂ ਜੀ ਦੇਖੋ, ਜਿਵੇਂ ਉੱਪਰੋਂ ਹੁਕਮ ਹੋਊਗਾ ਉਸੇ ਹਿਸਾਬ ਨਾਲ ਆਪਾਂ ਤਾਂ ਲੜਾਂਗੇ। ਔਰ ਇਹ ਹਡਾਣਾ ਸਾਹਿਬ ਨੇ ਫੋਨ ਚੱਕਿਆ ਨਹੀਂ, ਪਰ ਉਹ ਮੇਰਾ ਉਹਨਾਂ ਨਾਲ ਟਾਈਮ ਹੋਇਆ ਬਈ, ਉਹ ਕਹਿੰਦੇ ਸੀ ਵੀ ਆ ਕੇ ਤੁਹਾਡਾ ਬੱਸ ਅੱਡਾ ਚੈੱਕ ਕਰਕੇ
ਤੁਹਾਡਾ ਕਹਿੰਦੇ ਵਾ ਕੋਸ਼ਿਸ਼ ਜਾਰੀ ਹੈ ਜੀ।
ਨਹੀਂ, ਉਹ ਜਿਹੜਾ ਜੀ ਜਿਹੜਾ ਹਾਈ ਕਮਾਂਡ ਵੱਲੋਂ ਆਦੇਸ਼ ਆਉਣਾ, ਪਾਲਣਾ ਤਾਂ ਆਪਾਂ ਉਸੇ ਦੀ ਕਰਨੀ ਹੈ, ਪਰ ਉਸ ਤੋਂ ਬਾਅਦ ਜਦੋਂ ਅਸੀਂ ਕੈਂਡੀਡੇਟ ਸਿਲੈਕਟ ਕਰਨੇ ਆ, ਉਹਨਾਂ ਦਾ ਮਾਪਦੰਡ ਕੀ ਹੋਊ?
ਚੱਲ ਪਊਗਾ ਜੀ। ਹਾਂਜੀ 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 ਜੀ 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 ਜੀ। ਉਹਦਾ ਮਾਪਦੰਡ ਇਹ ਹੋਊਗਾ ਜੀ ਕਿ ਜਿਹੜਾ ਬੰਦਾ ਆਪਣੇ ਵਾਰਡ ਦੀ, ਸ਼ਹਿਰ ਦੀ ਡਿਵੈਲਪਮੈਂਟ ਕਰਾ ਸਕਦਾ, ਜਿਹੜੇ ਬੰਦੇ ਦਾ ਅਸਰ ਰਸੂਖ ਆ ਲੋਕਾਂ 'ਚ, ਜਿਹੜਾ ਸਹੀ ਬੰਦਾ
ਸਰ,
ਇਹ ਚੋਣ ਤੋਂ ਆਪਾਂ ਹੁਣ ਤੋਂ ਕਰਾਂਗੇ, ਫੇਰ ਜਾ ਕੇ ਅੱਗੇ ਨਾਲ ਉਹ ਹੁੰਦਾ ਨਾ ਜੀ, ਅਗਲਾ ਵੀ ਅਗਲਾ ਤਿਆਰੀ ਕਰਦਾ ਜੀ ਫਿਰ ਵਾਰਡ ਦੀ।
ਹਜੇ ਤਾਂ 9 ਮਹੀਨੇ ਪਏ ਆ ਜੀ।
ਕਰੀ ਆ।
ਨਾ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਹੱਲ ਆ ਜਿਹੜੇ ਉਹ ਐਸੇ ਵਿੱਤੀ ਸਾਲ ਦੇ ਵਿੱਚ ਆ ਜਿਹੜਾ ਆਉਣ ਵਾਲੇ 7-8 ਮਹੀਨਿਆਂ ਦੇ ਵਿੱਚ ਉਹ ਕਰਵਾਵਾਂਗੇ।
ਇਹ ਹਲਕੇ ਭਦੌੜ ਨੂੰ ਹੁਣ ਕਿੰਨੇ ਵਿਕਾਸ ਕਾਰਜਾਂ ਲਈ ਕਿੰਨੀ ਗ੍ਰਾਂਟ ਆਈ ਹੈ ਜੀ?
ਸਭ ਤੋਂ ਜ਼ਿਆਦਾ ਜਿਹੜਾ ਜ਼ੋਰ ਲੱਗਿਆ ਵਾ ਜੀ ਉਹ ਪਿੰਡਾਂ ਤੇ ਸ਼ਹਿਰਾਂ ਦੇ ਗਰਾਊਂਡਾਂ ਦੇ ਲਈ ਆ। ਉਹਦੇ ਨਾਲ ਨਾਲ ਜਿਹੜਾ 21 ਲਾਇਬ੍ਰੇਰੀਆਂ ਦਾ ਕੰਮ ਚੱਲ ਰਿਹਾ, 32 ਗਰਾਊਂਡਾਂ ਦਾ, ਮਤਲਬ 2 ਬਣ ਚੁੱਕੇ ਆ, 30 ਹਲੇ ਬਾਕੀ ਆ ਉਹਨਾਂ ਦਾ। ਉਹਦੇ ਨਾਲ ਨਾਲ 26 ਜਿਹੜੇ ਵਾਲੀਬਾਲ ਦੇ ਗਰਾਊਂਡ ਐਕਸਟਰਾ ਨੇ, ਇਹ ਸਟੈਂਡਰਡ ਟਰੈਕਾਂ ਤੋਂ ਇਲਾਵਾ 32 26, ਔਰ ਉਹਦੇ ਨਾਲ ਨਾਲ 2 ਸੜਕਾਂ ਆਪਣੀਆਂ ਪਲਾਨ ਰੋਡ ਦੇ ਵਿੱਚ ਪਈਆਂ। ਔਰ ਇਸ ਤੋਂ ਪਹਿਲਾਂ ਹਲਕਾ ਭਦੌੜ ਦੀ ਕੋਈ ਵੀ ਸੜਕ ਆ ਜਿਹੜੀ ਉਹ ਸਟੇਟ ਗਵਰਨਮੈਂਟ ਦੇ ਪਲਾਨ ਰੋਡ ਦੇ ਵਿੱਚ ਨਹੀਂ ਸੀ, ਜਿਹਦੇ ਵਿੱਚ ਆਪਾਂ ਨੂੰ ਜਿਹੜਾ PWD minister ਵੱਲੋਂ 31 ਕਰੋੜ ਰੁਪਈਆ ਜਿਹੜਾ ਉਹ ਜਾਰੀ ਕਰਿਆ ਗਿਆ। ਜਿਹੜਾ ਇਹ 25 ਕਿਲੋਮੀਟਰ ਸੜਕ ਹੈਗੀ, ਇਹ ਜਿਹੜੀ ਆਪਣਾ ਰੂੜੇਕੇ ਕਲਾਂ ਤੋਂ ਮਹਿਤਾ, ਮਹਿਤੇ ਤੋਂ ਤਪੇ ਤੱਕ, ਮਹਿਤਾ ਜਿਹੜਾ ਆਪਣਾ ਮੋੜ ਵੱਜਦਾ ਉੱਥੋਂ ਤੱਕ 8 ਕਿਲੋਮੀਟਰ ਹੈ। ਔਰ ਉਹਦੇ ਨਾਲ ਨਾਲ ਜਿਹੜੀ ਆਰੀਆ ਭੱਟਾ ਕਾਲਜ ਹੈਗਾ ਚੀਮਾ, ਉੱਥੋਂ ਉੱਗੋਕੇ, ਉੱਗੋਕੇ ਤੇ ਮੋੜ ਨਾਭਾ, ਮੋੜ ਨਾਭੇ ਤੋਂ ਹੈਗਾ ਜੈਮਲ ਸਿੰਘ ਵਾਲਾ, ਜੈਮਲ ਸਿੰਘ ਵਾਲੇ ਤੋਂ ਆਲੀ ਕੇ ਬਾਬਾ ਚਿੱਤਾਨੰਦ ਜੀ ਦੀ ਜਿਹੜੀ ਗਊਸ਼ਾਲਾ, ਉਹਦੇ ਤੱਕ 18 ਕਿਲੋਮੀਟਰ ਸੜਕ ਇਹ ਹੈਗੀ ਆ ਔਰ ਇਹ 18 ਫੁੱਟ ਚੌੜੀ ਬਣਨੀ ਹੈ, ਜਿਹਦੇ ਲਈ ਦੋਨਾਂ ਸੜਕਾਂ ਦੇ ਲਈ ਆਪਾਂ ਨੂੰ 31 ਕਰੋੜ ਰੁਪਈਆ ਜਿਹੜਾ ਉਹ ਜਾਰੀ ਹੋਇਆ।
ਇਹਦੇ ਵਿੱਚ ਸਰ ਤਪੇ ਦੇ ਕੀ ਵੇਰਵੇ ਨੇ ਜੀ?
ਤਪੇ ਦੇ ਲਈ ਇੱਕ ਤਾਂ ਆਪਾਂ ਡਿਵੈਲਪਮੈਂਟ ਦੇ ਲਈ ਹੈਗਾ 3.5 ਕਰੋੜ ਰੁਪਏ ਦੇ ਟੈਂਡਰ ਲਗਾਏ ਨੇ ਜਿਹੜੇ, ਜਿਹਦੇ 'ਚ CCTV ਦੀ ਗੱਲ ਹੈ ਤੇ ਜਾਂ ਕਿਤੇ ਕੋਈ ਸੀਵਰੇਜ ਦੀ ਸਮੱਸਿਆ ਉਹਦੇ ਲਈ, ਔਰ 3 ਕਰੋੜ ਰੁਪਈਆ ਇੱਕ ਅਲੱਗ ਤੋਂ ਹੈਗਾ ਜਿਹੜਾ ਉਹ ਆਪਣੇ ਸਟੇਡੀਅਮ ਦੇ ਲਈ PWD minister ਸਾਹਿਬ ਨੇ ਪਾਸ ਕਰਿਆ, ਜਿਹਦੇ ਤੇ ਬਹੁਤ ਜਲਦ ਆਪਾਂ ਸਾਰੇ ਸ਼ਹਿਰ ਵਾਸੀਆਂ ਦੇ ਨਾਲ ਮਿਲ ਕੇ ਉਹਦਾ ਕੰਮ ਜਿਹੜਾ ਉਹ ਸ਼ੁਰੂ ਕਰਵਾਵਾਂਗੇ।